ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਦੋਸਤੋ, ਆਪਾਂ ਪਹੁੰਚੇ ਹਾਂ ਜੀ ਜਾਤੀ ਕੇ ਮੰਡ ਏਰੀਏ 'ਚ। ਵੇਖ ਸਕਦੇ ਆ ਪਾਣੀ ਦਾ ਫਲੋ ਕਾਫੀ ਤੇਜ਼ ਆ ਤੇ ਝੋਨੇ ਬਰਬਾਦ ਹੋ ਚੁੱਕੇ ਆ, ਸਾਰੀਆਂ ਫਸਲਾਂ। ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਪਾਣੀ 'ਚ। ਹੈਗਾ ਤਾਂ ਕੰਮ ਰਿਸਕੀ ਜਿਹਾ ਹੀ ਆ, ਖਤਰਨਾਕ ਹੀ ਆ। ਇੱਧਰ ਦੇਖੋ, ਮੋਟਰਾਂ ਵਾਲੇ ਕੋਠੇ ਕਿੱਦਾਂ ਡੁੱਬ ਚੁੱਕੇ ਆ ਅੱਧੇ ਅੱਧੇ। ਐਂ ਨੂੰ ਸਾਰੇ ਹੀ ਝੋਨਾ ਦੇਖ ਸਕਦੇ ਆ ਤੁਸੀਂ, ਖਰਾਬ ਹੋ ਗਿਆ। 6 ਤਰੀਕ ਦਾ ਪਾਣੀ ਚੱਲਣ ਡਿਆ ਵਾ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਮੰਡ ਸੰਗੋਜਲੇ ਦਾ ਵੀ ਹਾਲਾਤ। ਲਓ ਜੀ, ਆਪਾਂ ਜਾ ਰਹੇ ਹਾਂ ਧੁੱਸੀ ਬੰਨ੍ਹ ਤੇ ਹੁਣ। ਇੱਧਰਲਾ ਏਰੀਆ ਹੈਗਾ ਸੰਗੋਜਲਾ, ਦੇਖ ਸਕਦੇ ਆ ਸਾਰੇ ਡੁੱਬਿਆ ਵੀ ਮੰਡ ਸੰਗੋਜਲੇ ਦਾ ਏਰੀਆ। ਇਹ ਆ ਜੀ ਮੰਡ ਏਰੀਆ ਸੰਗੋਜਲੇ ਦਾ। ਦੇਖ ਸਕਦੇ ਆ ਤੁਸੀਂ ਕਿੱਦਾਂ ਮੋਟਰਾਂ ਸਾਰੀਆਂ ਡੁੱਬੀਆਂ ਹੋਈਆਂ, ਥੋੜ੍ਹੇ ਥੋੜ੍ਹੇ ਕਮਰੇ ਦਿਖਦੇ ਆ ਬਸ। ਇਹ ਆ ਜੀ ਮੰਡ ਸੰਗੋਜਲੇ, ਦੇਖੋ ਝੁੱਗੀਆਂ 'ਚ ਵੀ ਪਾਣੀ ਵੜ ਗਿਆ, ਝੁੱਗੀਆਂ ਵੀ ਡੁੱਬੀਆਂ ਹੋਈਆਂ। ਤੇ ਲੋਕੀ ਆ ਕੇ ਦੇਖ ਸਕਦੇ ਕਿੱਦਾਂ ਸੜਕਾਂ ਤੇ ਬਹਿ ਗਏ ਆ ਹੁਣ, ਮਾਲ ਡੰਗਰ ਲੈ ਕੇ ਆਪਣਾ। ਇਹ ਆ ਜੀ ਕਿਸ਼ਨ ਸਿੰਘ ਵਾਲਾ ਸਾਹਮਣੇ ਇੱਧਰ ਪਿੰਡ। ਤੇ ਇੱਥੇ ਕੱਲ੍ਹ ਰਾਤ ਦੀ ਗੱਲ ਈ, ਪਰਸੋਂ ਰਾਤ ਜਿੱਦਣ ਜ਼ਿਆਦਾ ਪਾਣੀ ਆਇਆ ਵਾ, ਉਦਣ ਦੇਖ ਸਕਦੇ ਆ ਤੁਸੀਂ, ਇੱਧਰ ਦਰਿਆ ਨੇ ਢਾਹ ਲਾ ਤੀ ਸੀ। ਫਿਰ ਸੰਗਤਾਂ ਨੇ ਰਲ ਕੇ ਤੇ ਬੋਰੇ ਲਾਏ ਆ ਮਿੱਟੀ ਦੇ ਭਰ ਕੇ, ਯਾਨੀ ਕਿ ਖਤਰਾ ਜਿਹਾ ਬਣ ਗਿਆ ਸੀ ਟੁੱਟਣ ਦਾ। ਇਹਦੇ ਨਾਲ ਨਾਲ ਹੁਣ ਸਾਰੇ ਲਾ ਤੇ ਆ ਬੋਰੇ। ਪਾਣੀ ਹੁਣ ਥੋੜ੍ਹਾ ਘੱਟ ਹੀ ਆ।
ਹਾਂਜੀ ਦੋਸਤੋ, ਆਪਾਂ ਪਹੁੰਚੇ ਆਂ ਜੀ ਆਹ ਕਿਸ਼ਨ ਸਿੰਘ ਵਾਲਾ ਮੰਡ ਦੇ ਸਾਹਮਣੇ। ਇੱਧਰ ਨੂੰ ਸੇਮ ਹੋ ਗਈ ਆ ਕਹਿੰਦੇ, JCB ਲੱਗੀ ਆ। ਸੇਵਾ ਕਰਨ ਦੇ ਆ ਨੌਜਵਾਨ, ਬੋਰੇ ਸੁੱਟਣ ਦੇ ਹੁਣ, ਲਾਉਣ ਦੇ ਆ ਮਿੱਟੀ ਦਰਿਆ ਵਾਲੇ ਪਾਸੇ। ਲੰਗਰ ਵੀ ਲੱਗੇ ਆ। ਜਾਲ ਬੰਨ੍ਹਣ ਲੱਗੇ ਹੁਣ। ਲਓ ਵੀ, ਜਿਹੜੇ ਲੋਕਾਂ ਦੇ ਘਰ ਸੀਗੇ ਇੱਧਰ ਦਰਿਆ ਵਾਲੇ ਪਾਸੇ, ਉਹ ਸਾਰੇ ਵਿਚਾਰੇ ਆ ਕੇ ਬੰਨ੍ਹ ਤੇ ਬੈਠੇ ਆ, ਆਪਣੇ ਡੰਗਰ ਡੁੰਗਰ ਲੈ ਕੇ। ਦੇਖ ਸਕਦੇ ਤੁਸੀਂ ਇੱਧਰ, ਇਹਨਾਂ ਦਿਨਾਂ 'ਚ ਬਹੁਤ ਔਖਾ ਹੋ ਗਿਆ ਇਹਨਾਂ ਵਿਚਾਰਿਆਂ ਦਾ। ਇੱਧਰ ਦਰਿਆ ਐਨ ਖੂਬ ਤੇਜ਼ੀ ਨਾਲ ਚੱਲਣ ਡਿਆ, ਦੇਖ ਸਕਦੇ ਤੁਸੀਂ, ਸਾਰੇ ਪਾਸੇ ਪਾਣੀ ਪਾਣੀ ਹੋਇਆ। ਇਹ ਪਹੁੰਚੇ ਆ ਜੀ ਆਪਾਂ ਪਿੰਡ ਬਾਘੋਵਾਲ। ਇਹ ਸਾਰੇ ਲੋਕੀ ਜਿਹੜੇ ਦਰਿਆ ਦੇ ਅੰਦਰ ਇਹਨਾਂ ਦੇ ਘਰ ਸੀ, ਇਹ ਸਾਰੇ ਆ ਕੇ ਬੈਠੇ ਆ ਹੁਣ ਬੰਨ੍ਹ ਤੇ, ਦੇਖ ਸਕਦੇ ਤੁਸੀਂ। ਆਪਣਾ ਡੰਗਰ ਵੱਛਾ ਲੈ ਕੇ ਵਿਚਾਰੇ ਟਰਾਲੀਆਂ 'ਚ ਰਾਤਾਂ ਕੱਟਣ ਦੇ ਆ, ਤੰਬੂ ਲਾਏ ਆ ਕਈਆਂ ਨੇ। ਇਹਨਾਂ ਦਾ ਜ਼ਿਆਦਾ ਔਖਾ ਕੰਮ ਆ। ਗੱਡੀ ਲੰਘ ਜੂ ਆਪਣੇ ਲਾਗੋਂ ਦੀ।
ਇੱਥੇ ਰੋਕ ਲਾ।
ਗੌਰਮੈਂਟ ਆਫ ਪੰਜਾਬ ਆਉਣ ਦੇ ਪਿੱਛੇ। ਇੱਧਰ ਹੈਗਾ ਤਾਂ।
ਨਹੀਂ, ਨਹੀਂ, ਬਹੁਤ ਸਿੱਧਾ ਚੱਲ।
ਬਹੁਤ ਮਾੜੇ ਹਾਲਾਤ ਹੋਏ ਪਏ ਆ ਏਰੀਏ ਦੇ। ਐਸਡੀਐਮ ਆਇਆ, ਐਸਡੀਐਮ। ਹਾਂ, ਉਹ ਗੱਡੀ ਖੜੀ ਐਸਡੀਐਮ ਦੀ। ਐਂ ਦੀ ਨਿਕਲ ਚੱਲੀਏ ਵੀ ਆਪਾਂ।
ਆ ਗਏ, ਚੱਲੇ ਮੁਲਾਜ਼ਮ।
ਅੱਜ ਆਏ ਪ੍ਰਸ਼ਾਸਨ ਅਧਿਕਾਰੀ।